ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ ਚੈਨਲ Rana Sandhu yaar punjabi ਸਾਡਾ YouTube channel ਆ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਆਪਾਂ ਤੁਹਾਨੂੰ ਪਤਾ ਵੀ ਗਾਂਹ ਗਰੁੱਪਾਂ 'ਚ ਤੁਸੀਂ ਵੀ ਸਟੇਟਸ ਜਿਹੜੇ ਗਰੁੱਪਾਂ 'ਚ ਗਾਂਹ ਦੀ ਗਾਂਹ ਲਿੰਕ ਭੇਜ ਸਕਦੇ ਜੇ, ਵੀ ਚੰਗੀ ਖਬਰ, ਚੰਗੀ ਵਿਚਾਰ ਤੁਹਾਨੂੰ ਸਾਰਿਆਂ ਨੂੰ ਸੁਣਨ ਨੂੰ ਮਿਲਣ। ਦਾਸ ਤੁਹਾਡਾ ਛੋਟਾ ਵੀਰ 9 ਲੱਖੀ ਪੱਟੀ ਤੋਂ ਬਿਲੋਂਗ ਕਰਦਾ ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਚਰਚਾ ਡੇਲੀ ਕੋਈ ਪੋਸਟ ਪਾਉਂਦੇ ਰਹਿੰਦੇ ਹਾਂ। ਤੇ ਆਪਣਾ ਅੱਜ ਮੁੱਦਾ ਵੀ ਆਪਾਂ ਸਰੀਰ ਨੂੰ ਤੰਦਰੁਸਤੀ ਲਈ ਕੀ ਖਾਣਾ, ਕੀ ਨਹੀਂ ਖਾਣਾ, ਡਾਈਟ ਪਲਾਨ ਲਾ ਲਓ, ਤੁਹਾਨੂੰ ਦੇਸੀ ਨੁਸਖੇ ਲਾ ਲਓ, ਜਿੰਨਾ ਕੁ ਦਾਸ ਨੂੰ ਤਜਰਬਾ, ਐਕਸਪੀਰੀਅੰਸ ਆ, ਤਾਂ ਉਹ ਅੱਜ ਆਪਾਂ ਖੁੱਲ੍ਹੀ ਗੱਲਬਾਤ ਚਰਚਾ ਕਰਨੀ। ਪਹਿਲੀ ਗੱਲ ਤੇ ਆਪਣਾ ਖਾਣ ਪੀਣ ਬਹੁਤ ਖਰਾਬ ਹੋ ਚੁੱਕਾ ਵਾ, ਜਦੋਂ ਮਰਜ਼ੀ ਆਪਾਂ ਖਾ ਪੀ ਲੈਂਦੇ ਹਾਂ। ਅਕਸ਼ੇ ਕੁਮਾਰ ਹਾਲੀਵੁੱਡ ਦਾ ਸੁਪਰਸਟਾਰ ਆ, ਅਕਸ਼ੇ ਕੁਮਾਰ ਨੇ ਕਿਹਾ ਵੀ ਸਵੇਰੇ 9 ਵਜੇ ਤੋਂ ਪਹਿਲਾਂ ਅਤੇ ਸ਼ਾਮਾਂ ਨੂੰ 6 ਵਜੇ ਤੋਂ ਪਹਿਲਾਂ ਪਹਿਲਾਂ ਰੋਟੀ ਪਾਣੀ ਛਕ ਲਓ, ਜੋ ਵੀ ਤੁਸੀਂ ਖਾਣਾ ਵਾ। ਇੱਕ ਆਪਾਂ ਚਾਹ 'ਤੇ ਬੜਾ, ਆਪਾਂ ਚਾਹ ਬਹੁਤ ਪੀਂਦੇ ਹਾਂ, ਆਪਾਂ ਪੰਜ ਛੇ ਵਾਰੀ ਚਾਹ, ਕੋਈ ਰਿਸ਼ਤੇਦਾਰ ਆ ਗਿਆ ਚਾਹ ਬਣਾ ਲੈਂਦੇ ਹਾਂ। ਹਾਂ, ਚਾਹ ਪੀਓ ਵੀ ਉਹ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਣੀ ਪੀ ਲਓ ਜਾਂ ਅੱਧਾ ਗਲਾਸ ਜਾਂ ਪਾਣੀ ਪੀ ਲਓ। ਉਸ ਤੋਂ ਬਾਅਦ ਆਪਾਂ ਵੀ ਜਿਹੜਾ ਆਪਣਾ ਪ੍ਰਸ਼ਾਦਾ ਪਾਣੀ ਆਪਾਂ ਛਕਦੇ ਹਾਂ, ਉਸ ਤੋਂ ਬਾਅਦ ਥੋੜ੍ਹਾ ਜਿਹਾ ਮਿੱਠਾ ਜਾਂ ਸੌਂਫ ਜਾਂ ਗੁੜ ਖਾ ਲਿਆ ਕਰੋ, ਕਿਉਂਕਿ ਹਾਜ਼ਮੇ ਲਈ ਬਹੁਤ ਵਧੀਆ। ਅਤੇ ਬਾਕੀ ਆਪਣਾ ਜਿਹੜਾ ਹੁਣ ਵੇਖੋ ਬਾਹਰ ਦੀਆਂ ਚੀਜ਼ਾਂ, ਅੱਜ ਕੱਲ੍ਹ ਕੁੜੀਆਂ ਮੁੰਡੇ, ਯੰਗ ਏਜ ਨੌਜਵਾਨ ਮੁੰਡੇ ਬਹੁਤ ਖਾ ਰਹੇ ਨੇ ਚੀਜ਼ਾਂ। ਪੀਜ਼ਾ ਹੋ ਗਿਆ, ਪਾਸਤਾ ਹੋ ਗਿਆ, pizza, burger, noodle, tikki, sandwich, pasta ਹੋ ਗਿਆ ਹੈ ਨਾ, ਸਮੋਸੇ ਹੋ ਗਏ, ਬਰਗਰ ਹੋ ਗਏ, ਟਿੱਕੀਆਂ, ਕਿਉਂਕਿ ਇਹ ਜ਼ਿਆਦਾ ਚਾਈਨੀਜ਼ ਫੂਡ ਸੀ। ਇਹ ਆਪਣੇ ਚਾਈਨੀਜ਼ ਫੂਡ ਕਰਕੇ ਲੋਕ ਬਹੁਤ ਖਾ ਰਹੇ ਨੇ, ਕਿਉਂਕਿ ਇੱਕ ਜਿਹੜੀ ਆਪਾਂ ਚੀਜ਼ ਖਾ ਲਈਏ ਉਹ ਫਿਰ ਆਪਾਂ ਆਖਦੇ ਵੀ ਖਾਈ ਜਾਈਏ, ਕਿਉਂਕਿ ਆਦਤ ਹੈਬਿਟ ਪੈ ਜਾਂਦੀ ਆ। ਆਪਾਂ ਯੰਗ ਨੌਜਵਾਨ ਕੁੜੀਆਂ ਮੁੰਡੇ ਬਹੁਤ ਜ਼ਿਆਦਾ ਟਿੱਕੀਆਂ, ਬਰਗਰ, ਨਿਊਡਲ, ਆਹ ਗੋਲ ਗੱਪੇ ਵੇਖ ਲਓ ਕੁੜੀਆਂ ਅੱਜ ਕੱਲ੍ਹ ਕਿੰਨਾ ਟਰੈਂਡ ਚੱਲ ਰਿਹਾ। ਇਹ ਜਦੋਂ ਜਾਂਦੇ ਆ ਤੇ ਇਹ ਵੇਸ ਕੋਈ ਮੈਦੇ ਮੂਦੇ ਦੇ ਹੀ ਬਣਦੇ। ਹੁਣ ਕੁਲਚੇ ਵੇਖੋ ਟਰੈਂਡ ਹੈ ਨਾ, ਕੁਲਚਿਆਂ ਦਾ ਟਰੈਂਡ ਕਿੰਨਾ ਆ ਗਿਆ, ਪਾਸਤਾ, ਪੀਜ਼ਾ। ਮੈਂ ਤਾਂ ਇਹ ਚੀਜ਼ਾਂ ਕਿਉਂਕਿ 6 ਮਹੀਨਿਆਂ, ਮਹੀਨੇ, 2 ਮਹੀਨਿਆਂ ਬਾਅਦ ਖਾ ਲਓ, ਕੋਈ ਚੱਕਰ ਨਹੀਂ। ਜਦੋਂ ਇਹ ਸਰੀਰ ਦੇ ਵਿੱਚ ਜਾਂਦਾ, ਕਿਉਂਕਿ ਅੱਜ ਕੱਲ੍ਹ ਲਿਵਰ, ਫੈਟੀ ਲਿਵਰ, ਕਮਜ਼ੋਰੀਆਂ, ਕਿਉਂਕਿ ਅੱਜ ਕੱਲ੍ਹ ਪਾਚਨ ਪ੍ਰਣਾਲੀ ਦਾ ਆਪਾਂ ਬਹੁਤ ਘੱਟ ਧਿਆਨ ਦਿੰਦੇ। ਜਿਹੜਾ ਆਪਣਾ ਪਾਚਨ ਪ੍ਰਣਾਲੀ ਆ, ਇਹਦੀ ਹਾਜ਼ਮੇ ਲਈ ਪਾਚਨ ਪ੍ਰਣਾਲੀ ਆਪਾਂ ਸੈੱਟ ਨਹੀਂ ਬਹਿੰਦੀ, ਕਿਉਂਕਿ ਕਈਆਂ ਨੂੰ ਨਹੀਂ ਪਚਦਾ, ਇਹ ਪ੍ਰੋਬਲਮ ਹੁੰਦੀ ਆ, ਕਿਉਂਕਿ ਫੈਟੀ ਲੀਵਰ ਅੱਜ ਕੱਲ੍ਹ ਆਪਣੇ ਗੁਰਦੇ, ਫੇਫੜੇ ਬਹੁਤ ਵੱਡੀ ਪ੍ਰੋਬਲਮ ਆ ਰਹੀ। ਡਾਕਟਰ ਵੀ ਆਂਦੇ ਵੀ ਸਿੰਪਲ ਖਾਣਾ ਖਾਓ, ਸਾਦਾ ਦੇਸੀ ਖਾਣਾ ਖਾਓ। ਹੁਣ ਵੇਖੋ ਗਾਂਹ ਸਿਆਲ ਆਏ ਨਾ, ਸਿਆਲ 'ਚ ਆਪਾਂ ਦੇਸੀ ਘਿਓ ਖਾਣਾ ਹੈ ਨਾ। ਵੇਖੋ ਹੁਣ ਜਿਹੜੇ ਆਪਣੇ ਪਿੰਡਾਂ ਦੇ ਵੀਰ ਆ, ਜਿਹੜੇ ਪਿੰਡਾਂ ਦੇ ਮੁੰਡੇ ਵੇਖੋ ਕਿੰਨੀ ਕਿੰਨੀ ਸਰੀਰ, ਕਿੰਨਾ ਕਿੰਨਾ ਤੰਦਰੁਸਤੀ ਪਿੰਡਾਂ ਨੌਜਵਾਨਾਂ ਦੇ ਡੋਲੇ ਡੋਲੇ ਸਰੀਰ ਵੇਖੋ, ਕਿਉਂਕਿ ਉਹ ਘਰ ਦਾ ਦੇਸੀ ਘਿਓ, ਘਰ ਦਾ ਮੱਖਣ, ਘਰ ਦੀ ਮਲਾਈ, ਘਰ ਦਾ ਦੁੱਧ, ਘਰ ਦਾ ਪਨੀਰ, ਘਰ ਦਾ ਦਹੀਂ, ਘਰ ਦਾ ਦੁੱਧ ਪੀਂਦੇ ਆ। ਕਿੱਡੇ ਵਧੀਆ ਆਪਣੇ ਬਜ਼ੁਰਗ ਜਿਹੜੇ 60 70 70 ਸਾਲਾਂ ਦੇ ਪਿੰਡਾਂ ਦੇ ਵੇਖੋ, ਅਤੇ ਸ਼ਹਿਰੀਆਂ ਦਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਸ਼ਹਿਰ ਨੇ ਹਰ ਚੀਜ਼ ਮਿਲਾਵਟੀ ਖਾਣੀ, ਹਰ ਚੀਜ਼ ਉਹਨਾਂ ਮਤਲਬ ਮੁੱਲ ਦੀ ਖਾਣੀ। ਅਤੇ ਜਿਹੜੇ ਪੇਂਡੂ ਵੀਰ ਆਪਣੇ, ਉਹ ਵੱਡੇ ਪੱਧਰ 'ਤੇ ਘਰ ਦੀਆਂ ਚੀਜ਼ਾਂ, ਹੁਣ ਵੇਖੋ ਹੁਣ ਗਾਂਹ ਮੂਲੀ, ਗਾਜਰ, ਟਮਾਟਰ ਵੇਖੋ, ਸਲਾਦ ਖਾਣਾ, ਜਿਹੜਾ ਰੋਟੀਆਂ ਸਲਾਦ ਵੀ ਖਾਇਆ ਕਰੋ ਵੀਰ, ਇੱਕ ਇਹ ਬੇਨਤੀ ਆ। ਹੁਣ ਵੇਖੋ ਜਿਹੜੇ ਪਿੰਡਾਂ ਦੇ ਲੋਕ ਹਾਈਬ੍ਰਿਡ ਚੀਜ਼ਾਂ ਰੂੜੀ ਪਾਉਂਦੇ ਹੈ ਨਾ, ਘਰੇ ਆਪਣੇ ਘਰੇ ਉਹਨਾਂ ਪਾਰਕ ਘਰੇ ਬਣਾਇਆ ਹੁੰਦਾ ਕਿੱਲਾ, 2 ਕਿੱਲੇ ਜਾਂ 2-3 ਕਨਾਲਾਂ ਸਬਜ਼ੀਆਂ ਲਾਉਂਦੇ, ਭਿੰਡੀ ਹੋ ਗਈ, ਗਾਜਰ ਹੋ ਗਈ, ਮੂਲੀ ਹੋ ਗਈ, ਟਮਾਟਰ ਹੋ ਗਏ, ਉਹ ਘਰ ਦੀਆਂ ਚੀਜ਼ਾਂ ਖਾਂਦੇ। ਵੇਖੋ ਤੰਦਰੁਸਤੀ, 100 100, 110 10 ਸਾਲਾਂ ਦੇ ਬਜ਼ੁਰਗ ਜਾਂਦੇ ਆ ਆਪਣੇ ਜਿਹੜੇ ਪਿੰਡਾਂ ਵਾਲੇ ਆ।
ਤੇ ਆਪਣੇ ਸ਼ਹਿਰਾਂ ਹਰ ਚੀਜ਼ ਹੁਣ ਵੇਰਕਾ ਦੁੱਧ ਪੀਣ ਲੱਗ ਪਏ ਹਨਾ। ਪਿੰਡਾਂ 'ਚ ਘਰ ਦਾ ਦੁੱਧ, ਘਰ ਦੀ ਮਲਾਈ, ਘਰ ਦਾ ਘਿਓ ਖਾਣਾ ਹਨਾ। 400-500 ਰੁਪਈਏ ਦਾ ਮੇਰੇ ਹਿਸਾਬ ਨਾਲ ਕਿੱਲੋ ਘਿਓ ਹੋ ਗਿਆ, ਦੇਸੀ ਘਿਓ ਹੋ ਗਿਆ, ਤੇ 200-250 ਰੁਪਈਏ ਕਿੱਲੋ ਮੇਰੇ ਹਿਸਾਬ ਨਾਲ ਪਨੀਰ ਆ। ਪਨੀਰ ਵਾਲੇ ਪਕੌੜੇ ਖਾਓ। ਹੁਣ ਵਿਆਹ ਸ਼ਾਦੀਆਂ ਟਰੈਂਡ ਆ ਜਾਣਾ ਸਿਆਲ 'ਚ। ਵਿਆਹ ਸ਼ਾਦੀਆਂ ਦੇ ਵੇਖੋ ਤੁਸੀਂ, ਹੁਣ ਆਪਾਂ ਜਾਂਦੇ ਹਾਂ, ਆਪਾਂ ਨਿਊਡਲ, ਟਿੱਕੀ, ਬਰਗਰ ਠੰਡੇ ਨੂੰ ਪੈਂਦੇ ਜਾ ਕੇ। ਹਾਂ, ਤਿੰਨ ਚੀਜ਼ਾਂ ਵੀ ਵਿਆਹ ਸ਼ਾਦੀਆਂ ਦੇ ਖਾਣੀਆਂ ਚਾਹੀਦੀਆਂ ਆਪਾਂ ਨੂੰ। ਫਰੂਟ ਚਾਟ ਖਾਓ ਵੱਧ ਤੋਂ ਵੱਧ, ਜੂਸ ਪੀਓ ਵੱਧ ਤੋਂ ਵੱਧ, ਹਾਂ। ਇੱਕ ਆਪਾਂ ਠੰਡਾ ਕੋਲਡ ਡਰਿੰਕ, ਲਿਮਕਾ, ਇਹ ਚੀਜ਼ਾਂ ਬਾਰੇ ਆਪਾਂ ਬਹੁਤ ਖਾਂਦੇ, ਕਿਉਂਕਿ ਉਹ ਤੁਹਾਨੂੰ ਵੇਖਿਆ ਜਦੋਂ ਆਪਾਂ ਜ਼ਮੀਨ 'ਤੇ ਲਿਮਕੇ ਨੂੰ, ਕੋਲਡ ਡਰਿੰਕ ਜਦੋਂ ਆਪਾਂ ਸੁੱਟਦੇ ਥੱਲੇ ਤਾਂ ਤੇਜ਼ਾਬ ਵਾਂਗੂ ਕਿੰਨਾ ਫੈਲਦਾ। ਇਸ ਕਰਕੇ ਆਪਣੇ ਸਰੀਰ 'ਚ ਠੰਡਾ ਤੱਤਾ ਆਪਾਂ ਖਾ ਲੈਂਦੇ ਹਾਂ। ਇਸ ਕਰਕੇ ਚਲੋ ਪਨੀਰ ਚੰਗਾ ਨਹੀਂ, ਚਲੋ ਪਨੀਰ ਵਾਲੇ ਪਕੌੜੇ ਹੋ ਗਏ, ਪਾਲਕ ਵਾਲੇ, ਗੋਭੀ ਵਾਲੇ, ਕਿੰਨਾ ਕੁਝ ਆਪਾਂ ਖਾਂਦੇ ਹਾਂ। ਆਪਾਂ ਇਹ ਨਹੀਂ ਵੇਂਹਦੇ। ਇੱਕ ਹੋਰ ਆਪਣੀ ਬੜੀ ਵੱਡੀ ਸਮੱਸਿਆ ਵੀ ਕਿਉਂਕਿ ਜਿਹੜਾ ਆਪਣਾ ਸਰੀਰ ਆ ਨਾ, ਇਹ ਵੀ ਆਪਣਾ ਕਾਰ। ਹੁਣ ਵੇਖੋ, ਕਾਰ ਲੈਂਦੇ ਕੋਈ ਨਵੀਂ ਜਾਂ ਕੋਈ ਪੁਰਾਣੀ ਕਾਰ, ਆਪਾਂ ਇੰਜਣ ਵੇਖਣਾ ਵੀ ਇੰਜਣ। ਇਹ ਸਰੀਰ ਜਿਹੜਾ ਆਪਣਾ ਪਾਚਨ ਤੰਤਰ, ਇਹ ਆਪਣਾ ਇੰਜਣ ਆ। ਆਹ ਲੱਤਾਂ ਬਾਹਾਂ ਆਪਣੀ, ਇਹਨੇ ਬਸ ਡਾਈਜੈਸਟਿਵ ਸਿਸਟਮ, ਆਪਣਾ ਪਾਚਨ ਤੰਤਰ ਆਪਣਾ ਵਧੀਆ ਕਰਨਾ ਹੁੰਦਾ ਵੱਡੇ ਪੱਧਰ 'ਤੇ। ਇਸ ਕਰਕੇ ਬੇਨਤੀ ਸਾਡਾ ਇਹ ਵੀ ਜੀ ਕਿਹੜੀਆਂ ਚੰਗੀਆਂ ਚੀਜ਼ਾਂ ਖਾਓ। ਹੁਣ ਵੇਖੋ ਤੁਸੀਂ ਹੁਣ ਅਗਾਂਹ ਅਖਰੋਟ ਆ ਗਏ, ਬਦਾਮ, ਕਿਸ਼ਮਿਸ਼ ਹੈ ਨਾ, ਚੰਗੀਆਂ ਚੀਜ਼ਾਂ ਖਾਓ। ਅਲਸੀ ਬਣਾਓ, ਪੰਜੀਰੀ ਦੀਆਂ ਬਣਾਓ, ਜਿਹੜੀ ਸਰੀਰ ਲਈ ਬੈਨੀਫਿਟ। ਇੱਕ ਭੁੱਜੇ ਚਣੇ ਖਾਇਆ ਕਰੋ ਚਾਹ ਨਾਲ ਸਵੇਰੇ। ਭੁੱਜੇ ਚਣੇ ਜਿਹੜੇ ਆਪਾਂ ਭੁੱਜੇ ਚਣੇ ਜਿਹੜੇ ਟਰੇਨਾਂ 'ਚ ਮਿਲਦੇ ਨੇ ਭੁੱਜੇ ਚਣੇ, ਉਹ ਖਾਓ। 60-70 ਰੁਪਈਏ ਮੇਰੇ ਹਿਸਾਬ ਨਾਲ ਪਾਈਆ, ਅੱਧਾ ਕਿਲੋ ਮਿਲ ਜਾਂਦਾ। ਇਹੋ ਜਿਹੀਆਂ ਚੀਜ਼ਾਂ ਆਪਾਂ ਮੈਦੇ ਦੇ ਬਿਸਕੁਟ ਜਾਂ ਚੰਗੇ ਬਿਸਕੁਟ ਖਾਓ ਜਿਹੜੇ ਘਰੇ ਬਣਾਉਣੇ, ਆਟੇ ਦੇ ਬਿਸਕੁਟ ਬਣਾਉਣੇ ਆਪਾਂ, ਇਹ ਜਿਹੜੇ ਆਟੇ ਘਿਓ, ਦੇਸੀ ਘਿਓ ਦੇ ਲੰਮੇ ਲੰਮੇ ਬਿਸਕੁਟ, ਉਹ ਖਾਓ ਹੈ ਨਾ। ਆਪਾਂ ਜ਼ਿਆਦਾ ਬਿਸਕੁਟ ਭੁਜੀਆ ਖਾ ਲਿਆ ਹੈ ਨਾ। ਛੋਟੇ ਬੱਚੇ ਵੇਖੋ ਆਪਣੇ ਵੱਡੇ ਪੱਧਰ 'ਤੇ, ਛੋਟੇ ਬੱਚੇ ਵੱਡੇ ਪੱਧਰ 'ਤੇ ਜਿੱਦਾਂ ਹੁਣ ਵੇਖੋ ਉਹਨਾਂ ਨੂੰ ਆਪਾਂ ਲੇਜ਼, ਕੁਰਕੁਰੇ, ਟੌਫੀਆਂ ਹੈ ਨਾ, ਇਹੋ ਜਿਹੀਆਂ ਚੀਜ਼ਾਂ ਦਿੰਦੇ ਉਹਨਾਂ ਨੂੰ। ਫਰੂਟ ਖਾਓ ਯਾਰ, ਜੂਸ ਪੀਓ, ਅਨਾਰ, ਪਪੀਤੇ ਦਾ ਲੈ, ਕੇਲੇ ਸੇਬ ਦਾ ਜੂਸ ਪੀਓ, ਫਰੂਟ ਖਾਓ, ਉਹ ਵੀ ਧੋ ਕੇ ਖਾਓ। ਰੇਹੜੀਆਂ ਤੋਂ ਅੱਜ ਕੱਲ੍ਹ ਤੁਹਾਨੂੰ ਪਤਾ ਕੈਮੀਕਲ ਲਾ ਕੇ ਆ ਰਹੇ ਨੇ। ਹੁਣ ਕੇਲਾ ਖਾਓ, ਕੇਲਾ ਹਾਜ਼ਮੇ ਲਈ ਬਹੁਤ ਵਧੀਆ ਬੈਨੀਫਿਟ ਆ। ਕੇਲੇ ਖਾਓ, ਅਮਰੂਦ ਖਾਓ, ਅਨਾਰ ਖਾਓ, ਪਪੀਤਾ ਖਾਓ, ਇਹਨਾਂ ਦਾ ਜੂਸ ਪੀਓ ਜੇ ਸਰੀਰ ਨੂੰ ਤੰਦਰੁਸਤ ਰੱਖਣਾ। ਹੁਣ ਵੇਖੋ ਜਿਹੜੇ ਸਪੋਰਟਸਮੈਨ ਡਾਈਟ ਦਾ ਬਹੁਤ ਵੱਡੇ ਪੱਧਰ 'ਤੇ ਧਿਆਨ ਰੱਖਦੇ ਆ। ਇਹ ਨਹੀਂ ਵੀ ਜਾ ਕੇ ਗੋਲ ਗੱਪੇ ਖਾ ਲਏ, 10 ਦੇ ਤਿੰਨ ਹੋ ਗਏ ਆ, ਹੁਣ 10 ਦੇ ਛੇ ਆ, 10 ਦੇ ਦੋ ਹੋ ਗਏ ਗੋਲ ਗੱਪੇ। ਚਾਟ ਖਾਂਦੀਆਂ ਕੁੜੀਆਂ ਮੁੰਡੇ, ਅੱਜ ਕੱਲ੍ਹ ਚਾਟ ਬਹੁਤ ਟਰੈਂਡ ਆ ਰਿਹਾ, ਚਾਟ, ਪੀਜ਼ੇ, ਬਰਗਰ। ਇਹ ਵੇਖੋ, ਇਹ ਚਲੋ ਮੰਨਦੇ ਆ ਇਹ ਚਾਈਨੀਜ਼ ਫੂਡ ਆ, ਹਾਂ, ਪਰ ਮਹੀਨੇ, 2 ਮਹੀਨੇ, 6 ਮਹੀਨਿਆਂ ਬਾਅਦ ਇੱਕ ਦੋ ਵਾਰੀ ਖਾ ਲਿਆ, ਉਹ ਕੋਈ ਚੱਕਰ ਨਹੀਂ। ਜਦੋਂ ਆਪਾਂ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਵਾਰੀ ਚਾਟ, ਬਰਗਰ, ਪੀਜ਼ਾ, ਨੂਡਲ ਖਾਣਾ, ਉਹ ਬਸ ਇੱਥੋਂ ਜਦੋਂ ਸਰੀਰ ਤੋਂ ਠਾਂਹ ਚੱਲ ਗਿਆ ਨਾ, ਉਹਨੇ ਬਸ ਉਹ ਆਪਣਾ ਪੇਟ ਭਰਦਾ ਵਾ। ਜਿੱਦਾਂ ਫੂਹ ਜਿਹੀ ਹੋ ਜਾਂਦੀ, ਬੰਦਾ ਪੇਟ ਹੀ ਭਰਦਾ ਵਾ। ਰੋਟੀ ਪਾਣੀ ਘਰ ਦਾ ਖਾਓ, ਸਾਦਾ ਖਾਓ, ਸਾਦੇ ਕੱਪੜੇ ਪਾਓ, ਸਾਦਾ ਟੌਰ ਕੱਢੋ, ਸਾਦਾ ਰਹੋ, ਸਾਦਾ ਬੰਦਾ ਸੋਹਣਾ ਲੱਗਦਾ ਅਤੇ ਖਾਣ ਪੀਣ ਵੀ ਸਾਦਾ ਰੱਖੋ। ਸਾਡੀ ਇਹੋ ਬੇਨਤੀ ਹੁੰਦੀ ਹਰ ਟੋਪਿਕ, ਹਰ ਵਿਸ਼ੇ 'ਤੇ।
ਮੇਰੇ ਵੱਲੋਂ ਵੀ ਚੰਗਾ ਸੋਚ, ਚੰਗੇ ਚੰਗੇ ਗੁਣ, ਚੰਗੇ ਵਿਚਾਰ, ਸਾਰਿਆਂ ਬਾਰੇ ਆਪਾਂ ਜਾਣਕਾਰੀ ਦਿੰਦੇ ਰਹੀਏ। ਤੇ ਅੱਜ ਸਾਡਾ ਟੌਪਿਕ ਕੀ? ਚੰਗਾ ਖਾਓ, ਘਰ ਦੀ ਰੋਟੀ ਖਾਓ, ਘਰ ਦਾ ਦੁੱਧ, ਪਨੀਰ, ਦੁੱਧ ਵੇ ਆ ਵੀ 2-3 ਕਿਲੋ ਦੁੱਧ ਵੱਧ ਲੈ ਲਓ। ਜੇ ਕੋਈ ਪਨੀਰ ਬਣਾਉਣੇ ਜਾਂ ਮੱਖਣ ਮਲਾਈ ਲਾਉਣੀ ਆ, 2-3 ਕਿਲੋ ਦੁੱਧ ਵੱਧ ਲਓ, ਕਿਉਂਕਿ ਸ਼ਹਿਰਾਂ 'ਚ ਵੀ ਲੋਕਾਂ ਨੇ ਮੱਝਾਂ ਰੱਖੀਆਂ। ਜਿਹੜੇ ਪਿੰਡਾਂ ਤੋਂ ਸ਼ਹਿਰੀ ਆਏ, ਸ਼ਹਿਰਾਂ 'ਚੋਂ ਜਿਨ੍ਹਾਂ ਮੱਝਾਂ ਰੱਖੀਆਂ, ਉਹਨਾਂ ਨੂੰ ਦੁੱਧ ਲਓ ਚਵਾਵਾਂ ਗਾਂ ਦਾ, ਮੱਝ ਦਾ। ਹੁਣ ਵੇਖੋ, 70 ਰੁਪਈਏ, 100 ਰੁਪਈਏ ਕਿਲੋ ਦੁੱਧ ਹੋ ਗਿਆ, ਹੈ ਨਾ। ਉਹਦੀ ਮਲਾਈ, ਮੱਖਣ ਬਣਾਓ ਘਰੇ, ਦੇਸੀ ਘਿਓ ਬਣਾਓ। ਦੁੱਧ ਤੋਂ ਕਿੰਨਾ ਕੁਝ ਬਣਦਾ ਵਾ, ਕਿੰਨੀਆਂ ਚੀਜ਼ਾਂ ਬਣਦੀਆਂ ਆ, ਮਠਾਈਆਂ, ਰਸਗੁੱਲੇ, ਪੀਜ਼ੇ, ਪਾਸਤੇ। ਇਹ ਚਲੋ ਮੰਨਦੇ, ਪਰ ਲਿਮਟ ਨਾ ਕ੍ਰੋਸ ਕਰੋ। ਚੰਗੀਆਂ ਚੀਜ਼ਾਂ ਥੋੜ੍ਹੀਆਂ ਖਾਓ, ਘਰ ਦਾ ਸਾਦਾ ਖਾਓ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ। ਗੋਂਗਲੂ ਆ ਜਾਣੇ ਅਗਾਂਹ, ਮੂਲੀਆਂ ਆ ਜਾਣੀਆਂ ਵਾ, ਗਾਜਰਾਂ ਆ ਜਾਣੀਆਂ ਵਾ। ਗਾਜਰਾਂ ਖਾਓ ਜ਼ਿਆਦੀਆਂ, ਗਾਜਰਾਂ ਬਹੁਤ ਵਧੀਆ। ਮੂਲੀ ਖਾਓ, ਸਲਾਦ ਖਾਓ, ਖੀਰਾ ਖਾਓ, ਚੰਗੀਆਂ ਚੀਜ਼ਾਂ ਖਾਓ, ਵੱਡੇ ਪੱਧਰ 'ਤੇ ਚੰਗੀਆਂ ਚੀਜ਼ਾਂ ਖਾਓ। ਮੇਰੀ ਤਾਂ ਇਹੋ ਬੇਨਤੀ ਹੈ ਵੀ ਜਿਹੜੇ ਨੌਜਵਾਨ ਪੀੜ੍ਹੀ, ਕੁੜੀਆਂ ਮੁੰਡੇ ਅੱਜ ਕੱਲ੍ਹ ਦੇ, ਉਹ ਜ਼ਿਆਦਾ ਫਾਸਟ ਜੰਕ ਫੂਡ ਖਾ ਰਹੇ ਨੇ। ਸਮੋਸੇ ਖਾ ਲਓ, ਪੀਜ਼ੇ, ਨਿਊਡਲ, ਬਰਗਰ, ਟਿੱਕੀਆਂ, ਸੈਂਡਵਿਚ, ਪਾਸਤਾ। ਵੱਡੇ ਪੱਧਰ 'ਤੇ ਆਪਾਂ 150, 200, 250, 250 ਦਾ ਮਹਿੰਗੇ ਮਹਿੰਗੇ ਬਰਗਰ, ਉਹ ਆਪਾਂ ਘਰੇ ਕੋਈ ਫਰੂਟ ਚਾਟ ਖਾ ਲਓ, ਫਰੂਟ ਖਾ ਲਓ, ਕੇਲਾ, ਕੀਵੀ ਫਲ ਖਾ ਲਓ, ਕੇਲੇ ਖਾ ਲਓ, ਸੰਤਰੇ ਖਾ ਲਓ, ਖਰਬੂਜਾ ਖਾ ਲਓ, ਦਵਾਣਾ ਖਾ ਲਓ ਚੰਗੇ, ਕਿਉਂਕਿ ਜਿਹੜੀ ਚੀਜ਼ ਆਪਾਂ ਜ਼ਿਆਦਾ ਖਾਵਾਂਗੇ, ਉਹਦੀ ਆਪਾਂ ਨੂੰ ਆਦਤ, ਹੈਬਿਟ ਬਣ ਜਾਣੀ। ਇਸ ਕਰਕੇ ਸਾਡੀ ਬੇਨਤੀ ਹੈ ਵੀ ਸਰੀਰ ਨੂੰ ਤੰਦਰੁਸਤੀ ਲਈ ਵੱਡੇ ਪੱਧਰ 'ਤੇ ਚੰਗੀਆਂ ਚੀਜ਼ਾਂ ਖਾਓ। ਨੌਜਵਾਨ ਪੀੜ੍ਹੀ ਅੱਜ ਕੱਲ੍ਹ ਬਹੁਤ ਇਹ ਫੈਸ਼ਨ, ਪੀਜ਼ੇ, ਪਾਸਤੇ। ਮੈਂ ਤਾਂ ਖਾਧਾ, ਮੈਨੂੰ ਤਾਂ ਰੋਬੜ ਦੀ ਚੰਗੀ ਜਿਹੀ ਨਹੀਂ ਲੱਗੀ। ਹੁਣ ਤੁਹਾਨੂੰ ਇਹੋ ਬੇਨਤੀ ਆ ਵੀ ਛੋਟੇ ਜਿਹੜੇ ਬਜ਼ੁਰਗਾਂ ਨੂੰ, ਬਜ਼ੁਰਗਾਂ ਦੇ ਸਰੀਰ ਵੇਖੋ ਕਿੱਡੇ ਵਧੀਆ, ਉਹਨਾਂ ਦੁੱਧ, ਦਹੀਂ, ਲੱਸੀ ਪੀਆ ਕਰੋ, ਲੱਸੀ ਪੀਆ ਕਰੋ ਮਿੱਠੀ ਜਾਂ ਲੂਣ ਵਾਲੀ ਘਰੇ ਬਣਾ ਕੇ ਲੱਸੀ, ਕਿੱਲੋ, ਅੱਧਾ ਕਿੱਲੋ ਲੱਸੀ ਪੀਆ ਕਰੋ ਰੋਟੀ ਤੋਂ ਬਾਅਦ। ਰਾਤ ਨੂੰ ਦੁੱਧ ਪੀਆ ਕਰੋ, ਚੰਗੀਆਂ ਚੀਜ਼ਾਂ ਖਾਓ, ਕਿਉਂਕਿ ਹੁਣ ਅਗਾਂਹ ਸਿਆਲ 'ਚ ਆਉਣਾ, ਕਿਉਂਕਿ ਸਿਰ ਤੋਂ ਅਤੇ ਪੈਰਾਂ ਤੋਂ ਠੰਡ ਪੈਂਦੀ ਹੁੰਦੀ ਹੈ। ਸਿਰ ਲਈ ਭੁੱਜੇ ਚਣੇ, ਮਤਲਬ ਅਲਸੀ ਹੋ ਗਈਆਂ, ਪੰਜੀਰੀ ਬਣਾਓ ਘਰੇ ਆਪਣਾ, ਜਿਹੜੇ ਚਣਿਆਂ ਦਾ ਸਿਸਟਮ ਬਣਾਓ, ਜਿਹੜਾ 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 ਮਤਲਬ ਚੰਗੀਆਂ ਚੀਜ਼ਾਂ ਖਾਓ ਜਿਹੜੇ ਮਨ ਨੂੰ, ਕਿਉਂਕਿ ਉਹ ਜਿਹੜਾ ਮਨ ਜਿਹੜੀ ਲਾਈਨ 'ਚ ਪੈ ਗਿਆ, ਉਹ ਮਨ ਨੇ ਖਾਣਾ ਵਾ। ਹੁਣ ਚੰਗੇ ਖਾਓ। ਹੁਣ ਦੇਖੋ, ਸਾਦਾ ਪਹਿਰਾਵਾ ਹੋਣਾ ਨਾ, ਕਈਆਂ ਦੇ ਪਿੰਪਲ ਨਿਕਲ ਆਉਂਦੇ ਆ ਨਾ ਕੰਨਾਂ ਬਾਹਾਂ 'ਤੇ, ਉਹ ਕਿਹੜੀ ਗੱਲ ਹੁੰਦੀ? ਉਹ ਅੰਦਰ ਜਿਹੜਾ ਸਾੜ ਨਿਕਲਦਾ ਵਾ, ਜਿਹੜੀਆਂ ਆਪਾਂ ਜੰਕ ਚੀਜ਼ਾਂ ਫੂਡ ਖਾਂਦੇ ਹਾਂ। ਇਸ ਕਰਕੇ ਸਾਡੀ ਬੇਨਤੀ ਹੈ ਵੀ ਚੰਗੀਆਂ ਚੀਜ਼ਾਂ ਖਾਓ, ਥੋੜ੍ਹਾ ਜੰਕ ਫੂਡ ਘੱਟ ਕਰੋ। ਜੇ ਖਾਣਾ ਘੱਟ ਕਰੋ, ਲਿਮਟ, 6 ਮਹੀਨੇ, 2 ਮਹੀਨੇ, ਮਹੀਨੇ ਬਾਅਦ ਇੱਕ ਦੋ ਵਾਰੀ ਖਾ ਲਿਆ, ਜ਼ਿਆਦਾ ਨਾ ਖਾਇਆ ਕਰੋ। ਹਫ਼ਤੇ ਬਾਅਦ ਚੱਲ ਚਾਰ ਟਿੱਕੀ ਖਾ ਲਈ, ਪਰ ਜ਼ਿਆਦਾ ਨਹੀਂ, ਲਿਮਟ ਨਹੀਂ ਕ੍ਰੋਸ ਕਰਨੀ। ਘਰ ਦੀਆਂ ਚੀਜ਼ਾਂ ਖਾਓ। ਜਿਹੜੀ ਚਾਹ ਵਾ ਨਾ, ਉਹ ਵੀ ਜਾਂ ਸਵੇਰੇ ਅਤੇ ਜਾਂ ਇੱਕ ਬਸ ਇੱਕ ਦੋ ਵਾਰੀ ਚਾਹ ਪੀਓ, ਨਿੰਬੂ ਪਾਣੀ ਪੀ ਲਓ, ਸ਼ਰਬਤ ਬਣਾ ਲਓ, ਕੁਛ ਵੀ ਬਣਾ ਲਓ, ਹੈ ਨਾ। ਘਰੇ ਲਿਮਟ ਨਾ ਕ੍ਰੋਸ ਕਰੋ ਹਰ ਚੀਜ਼ ਦੀ, ਕਿਉਂਕਿ ਸਾਦਾ ਪਹਿਰਾਵਾ ਸੋਹਣਾ ਲੱਗਦਾ, ਸਾਦਾ ਸਾਦਾ ਬੰਦਾ ਅਤੇ ਸਾਦਾ ਪਹਿਰਾਵਾ, ਸਾਦਾ ਪਿੰਡ ਸੋਹਣਾ ਲੱਗਦਾ। ਇਸ ਕਰਕੇ ਸਾਡੀ ਬੇਨਤੀ ਇਹੋ ਟੋਪਿਕ ਵਿਸ਼ੇ ਮੁੱਦੇ ਬਾਰੇ ਵੀ ਚੰਗਾ ਖਾਓ, ਚੰਗਾ ਨੋਰਮਲ ਖਾਓ ਅਤੇ ਕੋਈ ਅੱਖਰ ਵੱਧ ਘੱਟ ਮਾਫ ਕਰਨਾ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।